ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਓ। ਦੋਸਤੋ, ਮੈਂ ਤੁਹਾਨੂੰ ਗੱਲ ਕਰਦਾ ਹੈਗਾ ਵੀ ਬਾਹਰੋਂ ਕਿਸੇ ਕੁੜੀ ਦੀ ਇੱਕ ਦਿਨ ਵੀਡੀਓ ਆਈ ਸੀਗੀ ਸੋਸ਼ਲ ਮੀਡੀਆ ਤੇ ਵੀ ਪੰਜਾਬ ਦੇ ਵਿੱਚ ਜਿਹੜੇ ਆਪਰੇਸ਼ਨ ਆ ਉਹ ਐਵੇਂ ਵਾਧੂ ਫਾਲਤੂ ਦੇ ਹੋਈ ਜਾਂਦੇ ਹੈਗੇ, ਐਵੇਂ ਕੁੜੀਆਂ ਦਾ ਢਿੱਡ ਪਾੜਿਆ ਜਾਂਦਾ ਹੈਗਾ। ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਜਿਹੜੇ ਬਾਹਰ ਬੈਠੇ ਹੋ ਐਵੇਂ ਮਾਰੀ ਜਾਂਦੇ ਆ ਗੱਲਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਵੀ ਆਪਾਂ ਪੰਜਾਬ ਦੇ ਵਿੱਚ ਰਹਿੰਦੇ, ਆਪਾਂ ਨੂੰ ਪੰਜਾਬ ਦੀ ਸੱਚਾਈ ਦਾ ਪਤਾ, ਆਪਣੇ ਆਬਾਦੀ ਜ਼ਿਆਦੇ ਆ। ਤੇ ਇਸ ਵਿਸ਼ੇ ਤੇ ਮੈਂ ਗੱਲ ਕਰਨ ਲੱਗਿਆ ਸੀਗਾ। ਦੋਸਤੋ, ਸਭ ਤੋਂ ਪਹਿਲਾਂ ਮੈਂ ਸਤਿਕਾਰ ਕਰਦਾ ਡਾਕਟਰਾਂ ਦਾ, ਜਿਹੜੇ ਇਸ ਧਰਤੀ ਦੇ ਉੱਤੇ ਦੂਜਾ ਰੱਬ ਨੇ। ਆਪਾਂ ਨੂੰ ਸਾਰੇ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵੀ ਜਿਹੜੀ ਕਈ ਵਾਰੀ ਮਜਬੂਰੀ ਹੁੰਦੀ ਆ, ਬਾਹਰ ਬੈਠੀ ਵੀਡੀਓ ਤਾਂ ਉਹਨੇ ਪਾਤੀ ਵੀ ਇੱਥੇ ਨਜਾਇਜ਼ ਆਪਰੇਸ਼ਨ ਹੁੰਦੇ ਆ ਜੀ, ਹੈਰਾਨੀਜਨਕ ਗੱਲ ਆ ਜੀ, ਫਲਾਨਾ ਢਿੰਗੜਾ ਕੁੜੀਆਂ ਦੇ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਦੋਂ ਆਪਾਂ ਕਿਸੇ ਵੀ ਹਸਪਤਾਲ 'ਚ ਜਾਂ ਦਵਾਈ ਬੂਟੀ ਲੈਣ ਜਾਂਦੇ ਹਾਂ ਦੋਸਤੋ, ਉੱਥੇ ਇੰਨੀ ਭੀੜ ਹੈ, ਤੁਹਾਨੂੰ ਪਤਾ ਹੀ ਹੈ, ਨਰਸਾਂ ਕੋਲੇ ਬਹੁਤ ਜ਼ਿਆਦਾ ਭੀੜ ਰਹਿੰਦੀ ਹੈ। ਉਹ ਜਵਾਕ ਜੰਮਣ ਵਾਲੀਆਂ ਕੁੜੀਆਂ ਬੁੜੀਆਂ ਨੂੰ ਅਟੈਂਡ ਕਰਨ ਤੇ ਜਾਂ ਫਿਰ ਉਹ ਜਿਹੜੀਆਂ ਦੂਜੇ ਦਵਾਈ ਲੈਣ ਵਾਲੇ ਹੋਰ ਆ ਪੇਸ਼ੈਂਟ, ਉਹਨਾਂ ਨੂੰ ਅਟੈਂਡ ਕਰਨ, ਉਹਨਾਂ ਦੀ ਵਿਚਾਰਿਆਂ ਦੀ ਮਜਬੂਰੀ ਹੈ। ਇਸ ਕਰਕੇ ਉੱਥੇ ਬਹੁਤ ਜ਼ਿਆਦਾ ਭੀੜ ਰਹਿੰਦੀ ਹੈਗੀ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ ਵੀ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਬੁੜੀਆਂ ਇਹ ਪੀੜਾਂ ਨਹੀਂ ਸਹਿ ਸਕਦੀਆਂ ਗੀਆਂ, ਇਹਨੂੰ ਪ੍ਰਸਤੂਤੀ ਪੀੜਾਂ ਹੁੰਦੀਆਂ ਜਿਹੜੀਆਂ ਜਵਾਕ ਜੰਮਣ ਵਾਲੀਆਂ, ਉਹ ਪੀੜਾਂ ਨਹੀਂ ਸਹਿ ਸਕਦੀਆਂ, ਇਸ ਕਰਕੇ ਇਹਨਾਂ ਦੇ ਆਪਰੇਸ਼ਨ ਹੋ ਜਾਂਦਾ ਬਈ। ਕਈ ਵਾਰੀ ਫਿਰ ਜੋ ਜਵਾਕ ਜੰਮਣਾ ਹੁੰਦਾ, ਜਵਾਕ ਨੂੰ ਟਾਈਮ ਲੱਗਦਾ ਹੈਗਾ ਤੇ ਉੱਥੇ ਬੈਠੀਆਂ ਚਾਂਗਾਂ ਮਾਰੀਆਂ ਹੈ ਵੂ ਕਰੀ ਜਾਂਦੀਆਂ, ਫਿਰ ਉਹਨਾਂ ਨੇ ਤਾਂ ਵਿਚਾਰੀਆਂ ਨੇ ਤੁਹਾਡੇ ਹੱਡ ਛਡਾਉਣੇ ਹੀ ਆ। ਇਸ ਕਰਕੇ ਉਹਨਾਂ ਦਾ ਕੋਈ ਕਸੂਰ ਨਹੀਂਗਾ। ਤੁਹਾਨੂੰ ਮੈਂ ਕਹਿੰਦਾ, ਤੀਜਾ ਜਿਹੜਾ ਫੈਕਟਰ ਹੈ, ਕੁੜੀਆਂ ਅੱਜ ਕੱਲ੍ਹ ਦੀਆਂ ਜਿਹੜੀਆਂ ਹੈਗੀਆਂ ਨਾ ਕਮਜ਼ੋਰ ਹੈ। ਪਹਿਲਾਂ ਵਾਲੀਆਂ ਜਿਹੜੀਆਂ ਆਪਣੀਆਂ ਮਾਵਾਂ ਭੈਣਾਂ ਸੀ, ਉਹ ਨੌ ਨੌ ਅੱਠ ਅੱਠ ਸੱਤ ਸੱਤ ਜਵਾਕ ਹੁੰਦੇ ਸੀ ਉਹਨਾਂ ਦੇ ਤੇ ਘਰੇ ਬੱਚੇ ਪੈਦਾ ਹੁੰਦੇ ਸੀ। ਤੇ ਹੁਣ ਵਾਲੀਆਂ ਜਿਹੜੀਆਂ ਜਦੋਂ ਰੇਹਾਂ ਸਪਰੇਹਾਂ ਵਾਲੇ ਆਨਾ ਖਾਦ ਖੁਰਾਕਾਂ ਹੈ ਨਹੀਂ, ਪਿੱਤੇ ਇਹਨਾਂ ਦੇ ਸੁੱਕੇ ਪਏ ਆ, ਕਮਜ਼ੋਰ ਹੈਗੀਆਂ ਇਹ। ਬਸ ਇਕੱਲੇ ਉਹਦੇ ਕਹਿਣ ਨੂੰ ਚਿੱਟੀਆਂ ਪੂਣੀ ਵਰਗੀਆਂ ਹੀ ਆ, ਹੋਰ ਤਾਂ ਕੁਛ ਹੈ ਨਹੀਂ। ਵਿੱਚ ਅੰਦਰ ਤਾਕਤ ਹੋਵੇ ਤਾਂ ਫੇਰ ਹੀ ਇਹ ਜਵਾਕ ਪੈਦਾ ਕਰਨ। ਇਸ ਕਰਕੇ ਇਹਨਾਂ ਦੇ ਆਪ ਦੇ ਅੰਦਰ ਵੀ ਕੁਛ ਨਹੀਂ, ਪ੍ਰਸਤੂਤੀ ਪੀੜਾਂ ਨਹੀਂ ਸਹੀ ਸਹਿ ਸਕਦੀਆਂ। ਤੇ ਤੁਹਾਨੂੰ ਮੈਂ ਗੱਲ ਦੱਸਦਾ, ਇੱਕ ਗੱਲ ਹੋਰ ਹੈ ਵੀ ਕਈ ਵਾਰੀ ਡਾਕਟਰ ਦੀ ਮਜਬੂਰੀ ਬਣ ਜਾਂਦੀ ਹੈ ਆਪਰੇਸ਼ਨ ਕਰਨਾ। ਜੋ ਤੁਸੀਂ ਬੈੱਡ ਤੇ ਪਈਆਂ ਚੀਕਾਂ ਮਾਰੀ ਜਾਂਦੀਆਂ ਤੇ ਡਾਕਟਰ ਦੀ ਮਜਬੂਰੀ ਬਣ ਜਾਂਦੀ ਹੈ ਵੀ ਇਹਦੇ ਖਹਿੜਾ ਛਡਾਓ। ਤੇ ਤਾਂ ਕਰਕੇ ਇਹ ਗੱਲਾਂ ਫੈਕਟਰ ਕਈ ਮਤਲਬ ਗੱਲਾਂ ਜਿਹੜੀਆਂ ਹੈਗੀਆਂ ਨਾ, ਇਹ ਫੈਕਟਰ ਆ ਜਿਹੜੇ, ਇਹ ਕਈ ਗੱਲਾਂ ਮਾਇਨੇ ਰੱਖਦੇ ਆ। ਤੁਹਾਨੂੰ ਮੈਂ ਗੱਲ ਦੱਸਣਾ, ਤੇ ਜਿਹੜੇ ਲੋਕ ਆ, ਲੋਕਾਂ ਦਾ ਕੰਮ ਹੈਗਾ ਕਹਿਣਾ, ਲੋਕ ਕਹੀ ਜਾਂਦੇ ਗੇ, ਪਰ ਮੈਂ ਇਸ ਵਿਸ਼ੇ ਤੋਂ ਹਟ ਕੇ ਗੱਲ ਕਰਦਾ ਵੀ ਸਾਨੂੰ ਸਾਰੇ ਡਾਕਟਰਾਂ ਦਾ, ਭਰਾਵਾਂ ਦਾ ਸਤਿਕਾਰ ਕਰਨਾ ਚਾਹੀਦਾ। ਧਰਤੀ ਤੇ ਦੂਜਾ ਭਗਵਾਨ ਨੇ, ਦੂਜਾ ਰੱਬ ਨੇ। ਤੇ ਜਿਹੜੀਆਂ ਐਵੇਂ ਫਾਲਤੂ ਦੀਆਂ ਕੋਈ ਵੀਡੀਓ ਪਾ ਆਉਂਦੀ ਹੈ ਜੀ, ਉੱਥੇ ਡਾ ਕੁੜੀਆਂ ਦੇ ਆਪਰੇਸ਼ਨ ਵਾਲੇ ਹੁੰਦੇ ਆ, ਪੰਜਾਬ ਦੇ ਵਿੱਚ ਆਏ ਹੁੰਦਾ ਜੇ ਉਹਦਾ ਆਪਰੇਸ਼ਨ ਕਰਨਗਾ ਤਾਂ ਹੋਰ ਕੀ ਕਰਨ, ਹਸਪਤਾਲ ਤਾਂ ਅੱਗੇ ਡੱਟੇ ਪਏ ਆ। ਜਿਨ੍ਹਾਂ ਨੇ ਤੁਸੀਂ ਡਾਕਟਰ ਬਣਨਾ ਸੀ ਪੜ੍ਹ ਲਿਖ ਕੇ, ਠੀਕ ਆ, ਜਾਂ ਮਾਸਟਰ ਬਣਨਾ ਸੀਗਾ, ਆਪ ਤਾਂ ਤੁਸੀਂ ਪੜ੍ਹ ਪੜ੍ਹ ਲਿਖ ਕੇ ਬਾਹਰ ਜਾ ਵੜੇ ਤੇ ਬਾਹਰ ਜਾ ਕੇ ਡਿਗਰੀਆਂ ਕਰਕੇ ਵੀ ਤੁਸੀਂ ਉੱਥੇ ਹੀ ਕਰਦੇ ਹੋ, ਉੱਥੇ ਤੁਸੀਂ ਕਰਦੇ ਕੰਮ। ਤੁਹਾਡੀ ਲੋੜ ਸੀਗੀ ਤੇ ਤੁਸੀਂ ਛੱਡ ਕੇ ਭੱਜ ਗਏ ਪੰਜਾਬ ਨੂੰ। ਡਾਕਟਰ ਤੁਸੀਂ ਬਣਨਾ ਸੀ, ਤੁਸੀਂ ਮਾਸਟਰ ਬਣਨਾ ਸੀ, ਤੇ ਪਰ ਤੁਸੀਂ ਛੱਡ ਕੇ ਭੱਜ ਗਏ, ਤੇ ਫਿਰ ਇੱਥੇ ਰਹੂ ਕੌਣ? ਜਿਹੜੇ ਹੈਗੇ ਆ ਵਿਚਾਰੇ, ਉਹਨਾਂ ਨੂੰ ਤਾਂ ਕੰਮ ਕਰ ਲੈਣ ਤੋਂ ਸੀਮਤ ਆ। ਇਸ ਕਰਕੇ ਮੈਂ ਜੇ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰ ਦਿਓ ਇਹਨਾਂ ਨੂੰ ਤੇ ਲਾਈਕ ਕਰ ਦਿਓ, ਕਮੈਂਟ ਵੀ ਕਰ ਦਿਓ ਛੋਟਾ ਜਿਹਾ। ਪਰ ਮੈਂ ਸਤਿਕਾਰ ਕਰਦਾ ਜਿੰਨੇ ਵੀ ਸਾਡੇ ਡਾਕਟਰ ਨੇ, ਸਾਰੇ ਸਤਿਕਾਰਯੋਗ ਨੇ, ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇਹ ਭਗਵਾਨ ਨੇ, ਧਰਤੀ ਦਾ ਦੂਜਾ ਰੱਬ ਨੇ। ਸੋ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ।